ست سری اکال ਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਹੋਰ ਠੀਕ ਠਾਕ ਹੋ ਸਾਰੇ? اج توڑی بناؤندے، ਨਾੜ ਲਿਆ ਸੀ ਮੁੱਲ ਆਪਾਂ 10-15 ਕਿੱਲਿਆਂ ਦਾ। ਤੂੜੀ ਬਣਾ ਕੇ ਇੱਥੇ ਲਾਗੇ ਆ ਪਿੰਡ, ਉੱਥੇ ਦਿੱਤੀ ਹੋਈ ਆ ਕਿਸੇ ਨੂੰ, ਉੱਥੇ ਲਾਹ ਕੇ ਆਉਨੇ ਆ। ਟਰੈਕਟਰ ਨਾਲ ਲਿਆਂਦਾ ਛੋਟਾ ਆਪਾਂ ਅੱਜ। ਦਿੱਤੀ ਆ ਤੂੜੀ ਤੇ ਬਣਾ ਕੇ ਹੁਣ ਇੱਥੇ ਤੇ ਲੱਗ ਜਾਣੀ ਦਿਹਾੜੀ ਕੱਲ੍ਹ ਦੀ ਵੀ। ਇੱਥੇ ਨਾੜ ਬਹੁਤ ਆ ਹਾਲੇ। ਦੇਣੀਆਂ ਜਿੰਨੀਆਂ ਹੋ ਗਈਆਂ ਸਾਰੇ ਕੀਤੀ ਹੋਈ ਆ ਤੂੜੀ ਆਪਾਂ ਦੇਣੀ। ਕੋਈ 550 ਰੁਪਏ ਨੂੰ ਕੁਇੰਟਲ ਵੇਚੀ ਜਾਂਦਾ ਕਰਕੇ, ਕੋਈ ਉੱਕੀ ਪੁੱਕੀ ਵੇਚੀ ਜਾਂਦਾ। ਸਾਰੇ ਏਦਾਂ ਹੀ ਕੰਮ ਚੱਲਦਾ ਜੀ। ਕੋਈ ਕਰਕੇ ਵੇਚੀ ਜਾਂਦੇ ਆ, ਕੋਈ ਉੱਕੀ ਪੁੱਕਾ ਵੀ ਵੇਚੀ ਜਾਂਦੇ ਆ। ਆਪਾਂ ਵੀ ਕੁਝ ਵੇਚੀ ਆ, ਏਦਾਂ ਹੀ ਵੇਚੀ ਆ। ਹੁਣ ਵੀ ਆਪਣਾ ਉੱਕਾ ਪੁੱਕਾ ਹੋ ਰਿਹਾ ਕੰਮ ਇਹ। ਇੱਕ ਆਪਣੇ ਕੋਲ 13 ਫੁੱਟੀ ਟਰਾਲੀ, ਇੱਕ ਹੈਗੀ 12 ਫੁੱਟੀ ਜੀ। ਰੇਟ ਪੁੱਛਣਾ ਹੋਊਗਾ ਤਾਂ ਕਮੈਂਟ 'ਚ ਪੁੱਛ ਲਿਓ, ਉੱਕਾ ਪੁੱਕਾ ਕੀ ਰੇਟ ਆ, ਕਮੈਂਟ ਕਰ ਦਿਓ, ਤੁਹਾਨੂੰ ਦੱਸ ਦਾਂਗੇ। ਕੰਮ ਚੱਲੀ ਜਾਂਦਾ ਵਧੀਆ। ਹਲੇ ਲੱਗ ਜਾਣੇ ਆ 2, 4, 5, 7 ਦਿਨ ਹਲੇ। ਦੋ ਇੱਥੇ ਤੇ ਦੋ 4, 5 ਕੁ ਦਿਨ ਦਾ ਕੰਮ ਹੈਗਾ ਹਲੇ ਆਪਣੇ ਕੋਲ ਜੀ। ਬੜਾ ਘੱਟਾ ਅੱਜ, ਗਰਮੀ ਵੀ ਅੱਜ ਬਹੁਤ ਸੀ, ਅੱਜ ਸਿਰਾ ਹੀ ਸੀ ਗਰਮੀ ਅੱਜ। ਸਿਰਾ ਹੀ ਕੀਤਾ ਹੋਇਆ ਗਰਮੀ ਨੇ ਅੱਜ। ਆਹ ਟਰੈਕਟਰ ਰੱਖਿਆ ਛੋਟਾ ਕੋਲ ਤੇ ਕੱਲ੍ਹ ਨੂੰ ਬਣਾਉਣੀਆਂ ਪੰਜ ਸੱਤ ਟਰਾਲੀਆਂ ਆਪਣੀਆਂ, ਫਿਰ ਇਹਨੂੰ ਲਾਵਾਂਗੇ ਪੱਖੇ ਤੇ। ਇਹ ਸਾਹਣ ਚੱਲੂ ਕੱਲ੍ਹ ਪੱਖੇ ਤੇ, ਤੇ ਫਿਰ ਦੂਜੇ ਨਾਲ ਢੋਵਾਂਗੇ ਵੱਡੇ ਜੌਨ ਡੀਅਰ ਨਾਲ। ਆਪਣੀਆਂ ਉਦਣ ਬਣਾਈਆਂ ਪੰਜ, ਹੁਣ ਬਣਾਉਣੀਆਂ ਹੋਰ 8-10 ਹੋਰ ਬਣਾ ਲੈਣੀਆਂ ਵਾ। ਤੇ ਚੱਲੀ ਜਾਊਗਾ ਕੰਮ ਵਧੀਆ। ਬਹੁਤ ਘੱਟਾ ਅੱਜ, ਗਰਮੀ ਵੀ ਅੱਜ ਕਹਿੰਦੀ ਮੈਂ ਹੀ ਆ ਬਸ। ਗਰਮੀ ਵੀ ਅੱਜ ਬਹੁਤ ਜ਼ਿਆਦਾ ਸੀ ਜੀ ਅੱਜ। ਹੁਣ ਮਾੜਾ ਜਿਹਾ ਸੁੱਖ ਦਾ ਸਾਹ ਆਇਆ ਮਾੜਾ ਜਿਹਾ।
ہن تاں ਨਾੜ ਸੁੱਕ ਗਿਆ ਜੀ، ਹੁਣ ਤਾਂ ਵਾਧੂ ਖੁਸ਼ਾਈ ਆ ਟਰੈਕਟਰ ਦੀ، ਹੁਣ ਤਾਂ ਕੋਈ ਪਰਵਾਹ ਈ ਨਹੀਂ، ਹੁਣ ਸੁੱਕ ਗਿਆ۔ ਹੁਣ ਤਾਂ ਬਾਲਣ ਬਣੇ ਹੋਏ ਨਾੜ ਪੂਰੇ ਸੁੱਕ ਸੁੱਕ ਕੇ۔ ਹੁਣ ਤਾਂ ਆਵਾਜ਼ ਵੀ ਨਹੀਂ ਬਦਲਦੀ ਟਰੈਕਟਰ ਦੀ। ਬਸ 1450، 1500 ਚੱਕਰ ਤੇ ਆਪਾਂ ਚਲਾਈ ਦਾ ਜੀ، 14.5، 15 ਬਸ। ਤੁਸੀਂ ਉੱਥੇ ਰਹਿ ਗਏ ਜੀ ਓਏ। کیوں؟ بندے کول ملن آ گئے؟ اچھا۔ ਘੱਟਾ ਜਾਂਦਾ ਤਾਂਹ ਨੂੰ ਅੱਜ، ਹਵਾ ਕੋਈ ਨਹੀਂ ਹੈਗੀ ਅੱਜ। ਦੇਖ ਕਿੱਧਰ ਨੂੰ ਘੱਟਾ ਰੱਬ ਵੱਲ ਜਾਂਦਿਆ ਉਹਦੇ। ਅੱਗੇ ਨਹੀਂ ਸਾਈਡਾਂ ਨੂੰ ਭੱਜਦਾ ਹੁੰਦਾ، ਹਵਾ ਚੱਲਦੀ ਬਹੁਤ ਅੱਗੇ। ਗਰਮੀ ਬਹੁਤ ਸੀ ਅੱਜ، ਗਰਮੀ ਨੇ ਵੱਟ ਬਹੁਤ ਕੱਢੇ ਅੱਜ। ਪੂਰਾ ਚੱਲ ਗਿਆ ਨਾ ਸਵੇਰੇ ਸਵੇਰੇ ਅੱਜ، ਪੂਰਾ ਚੱਲ ਗਿਆ। ਦਾਣੇ ਪਾਉਂਦਾ ਅੱਜ، ਪੂਰਾ ਚੱਲਿਆ ਅੱਜ۔ ਬਹੁਤ ਗਰਮੀ ਭਰਾਵਾ। ਆਹ ਹੁਣ ਮਾੜਾ ਹੋਇਆ ਦੇਖ ਲਾ، ਸੂਰਜ ਨੇ ਤਾਂ ਅੱਗ ਲਾ ਛੱਡੀ ਸਾਰੀ ਦਿਹਾੜੀ ਅੱਜ ਭਰਾਵਾ।
ਜਿੱਥੇ ਵੀ ਖੜਾਓ ਉੱਥੇ।
ਸਹੀ ਆ। ਉਹ ਦੋ ਚੱਲਦੀਆਂ ਮੋਟਰਾਂ, ਆਹ ਬੰਦ ਪਈ ਆ। ਪਾਣੀ ਵਾਧੂ ਇੱਥੇ। ਹੁਣ ਇਹ ਉੱਧਰ ਲਾ ਕੇ ਆਉਣਾ ਨੱਥੂ ਜਾਲ। ਉਹ ਟਰਾਲੀ ਮੂਹਰੇ ਬਣੀ ਬਣੀ, ਉਹ ਵਾਲੀ। ਉਹ ਪਿੱਛੇ ਪੈਣੀ ਆ، ਪਿੱਛੇ ਪੈਣੀ ਆ، ਆਹ ਪੈਣੀ ਮੂਹਰੇ। ਇਹਦੇ ਪਿੱਛੇ ਹੁੱਕ ਹੈਗੀ ਆ। ਦੋਵੇਂ ਇਕੱਠੀਆਂ ਲੈ ਜਾਓ। ਕਿੰਨਾ ਹੋ ਗਿਆ ਅੱਜ? ਕਿੰਨਾ ਹੋ ਗਿਆ ਅੱਜ? ਥੋੜ੍ਹਾ ਬਣਿਆ ਨਾ। ਉੱਧਰ ਤਿੰਨ ਉੱਧਰ ਹੋ ਗਏ ਨਾ، ਉੱਧਰ ਟਾਈਮ ਵਾਹਵਾ ਲੱਗ ਗਿਆ ਨਾ।
7، 7، 2،
9، 9.5 ਕਿਹੜਾ ਪਾ ਗਏ? ਆਹ ਦੋਨੋਂ 12 ਹੋਈਆਂ। ਥੋੜ੍ਹਾ ਬਣਿਆ ਹੋਇਆ।
ਅੱਜ ਖੜ੍ਹੇ ਕਿੰਨਾ ਚਿਰ ਰਹੇ?
ਅੱਜ ਦੂਰ ਆ ਨਾ ਫੇਰ।
ਆਪਾਂ ਘਰੇ ਨਹੀਂ ਖੜ੍ਹੇ ਰਹੇ।
ਹੁਣ ਆਪਾਂ ਟਰਾਲੀ ਨਹੀਂ ਆਉਂਦੀ ਨਾ। ਉਹ ਉੱਥੇ ਘਰੇ ਵੀ ਆ ਜੋ ਸੰਜੀਤ, ਉਦੋਂ ਵੀ ਖੜ੍ਹਾ ਰਿਹਾ ਕਿੰਨੀ ਦੇਰ ਨਾ। ਉਹ ਵੀ ਟਾਈਮ ਖਰਾਬ ਹੋ ਜਾਣਾ ਅੱਜ ਬਹੁਤ। ਗੱਲ ਤੇ ਇਹੀ ਆ। ਤੇ ਟਰਾਲੀ ਲੱਥੇ ਤੇ ਪਈ ਜਾਵੇ ਮਗਰ, ਲਾਹੋ ਤੇ ਪਾਓ।
ਲਾ ਟਾਈਮ ਨਾਲ ਉਹ ਕਿੱਥੇ ਤੱਕ।
ਸਵੇਰੇ ਪਹਿਲਾਂ ਆਪਣੀ ਬਣਾਉਣੀ ਆ, ਸਵੇਰੇ ਸਵਖਤੇ ਪਹਿਲੇ ਟਾਈਮ। ਸਭ ਤੋਂ ਪਹਿਲੇ ਟਾਈਮ ਆਪਣੀ ਲਿਆਉਣੀ ਆ।
ਸਵੇਰੇ ਯਾਰ ਦੋ ਪਹਿਲਾਂ ਟਰਾਲੀਆਂ ਬਣਾਉਣੀਆਂ ਸੀ ਕਿਸੇ ਦੀਆਂ।
ਕਿਸੇ ਦੀਆਂ ਨਹੀਂ, ਪਹਿਲਾਂ ਆਪਣੇ ਬਣਾ
ਓ ਯਾਰ, ਉਹਨਾਂ ਨੇ ਜਾਨ ਖਾਧੀ ਹੋਈ ਚਾਚਾ ਯਾਰ।
ਵਾਹ, ਜਿਹੜਾ ਹੁਣ ਮੁੰਡਾ ਹੈ ਕੋਲ।
ਹੋਰ। ਪੂਰਾ ਯਾਰ, ਪੂਰਾ ਯਾਰ, ਦੋ ਹੀ ਰਹਿੰਦੀਆਂ ਵਾ।
ਹਾਂ ਹਾਂ,
ਬਸ ਦੋ ਹੀ ਹੁੰਦੀਆਂ ਨੇ।
ਤੂੰ ਆਪਣੇ ਵੀ ਬਾਣੀ ਜਾਣੀ ਆ ਜਲਦੀ, ਆਪਣੇ ਕਿਹੜਾ ਟਾਈਮ ਲੱਗਣਾ ਕਿਤੇ।
ਯਾਰ, ਇਹ ਕੋਈ ਆਪਾਂ ਇੱਥੇ ਲੱਗੇ ਰਹਿਣਾ, ਮੈਂ ਨਾ ਛੱਡਣਾ ਥੋੜੀ ਆ।
ਹਾਂ,
ਇੱਥੇ ਲੱਗੇ ਰਹਿਣਾ ਵਾ ਫਿਰ। ਆਪਾਂ ਨੂੰ ਕਿੰਨੀ 10 ਟਰਾਲੀਆਂ ਚਾਹੀਦੀਆਂ?
ਉਹ ਫੇਰ ਟਾਈਮ ਤੈਨੂੰ 11 ਵੱਜ ਜਾਣੇ ਦੋਵਾਂ ਨੂੰ ਹੀ।
ਨਹੀਂ ਨਹੀਂ, 7 ਵਜੇ ਚਲੇ ਗਏ ਤੇ 9 ਵਜੇ ਅਸੀਂ ਆਏ ਨਾ। ਉੱਥੇ ਲੱਥਣੀ ਖੱਤੇ ਜੀ ਨਾਲੇ।
ਵੇਖ ਲਈ ਤੂੰ।
ਉੱਥੇ ਲਾਂਦਾ ਇੱਥੋਂ ਤੋਂ ਉੱਥੇ ਤੱਕ।
ਹਾਂ,
ਉਧਰੋਂ ਹੀ ਆ ਜਾਣਾ ਨਾ ਅਸੀਂ, ਇੱਧਰੋਂ ਨਹੀਂ ਆਉਣਾ, ਉਹ ਵਿੱਚੋਂ ਦੀ ਆ ਜਾਣਾ।
ਚੱਲ ਆ ਜਾਓ ਬਣਾ ਕੇ।
ਇਹ ਨਾ
ਉਹ ਜਾ ਭਰਾ, ਲਾਈ ਸੀ ਹੱਥ ਲੱਗ ਗਿਆ, ਹੱਥ ਲੱਗਾ, ਭਰ ਗਈ ਆ।
ਭਰ ਗਈ ਆ।
ਉਹ ਲੱਗਾ ਕਿਹੜਾ ਲਾਉਣਾ ਹੋਰ?
ਮੱਛਰ ਹੀ ਬੜਾ ਯਾਰ।
ਉਹ ਰਹਿਣ ਦੇ ਓਏ।
ਨਹੀਂ ਲਾਉਣ ਲੱਗਾ, ਇੱਥੇ ਲਿਆਉਣਾ।
ਨਹੀਂ ਨਹੀਂ, ਉਹ ਕਹਿੰਦਾ ਲਾ ਲਾ।
ਜਦੋਂ ਇਹਨੂੰ ਨਾਲ ਹੀ ਲੈ ਕੇ ਜਾਇਓ ਟਰੈਕਟਰ ਤੇ, ਇਹਨੇ ਲੈ ਕੇ ਜਾਣਾ ਨਾ ਘਰੇ।
ਮੈਂ ਲੈ ਕਿੱਧਰ?
ਇਹ ਟਰੈਕਟਰ ਚਲਾ ਲੂਗਾ, ਤੁਸੀਂ ਸਕੂਟਰੀ ਤੇ ਹੋ ਜਾਓ, ਕਿਉਂਕਿ ਉੱਥੇ ਟਰੱਕ ਟਰੁੱਕ ਖੜੇ ਆ ਫਿਰ।
ਤੇ ਤੂੰ ਟਰਾਲੀਆਂ ਲੈ ਕੇ ਆਣੀਆਂ?
ਮੈਂ ਤਾਂ ਟਰਾਲੀਆਂ ਲੈ ਕੇ ਚੱਲਾਂ, ਟਰੈਕਟਰ ਇਹਨੇ ਲੈ ਕੇ ਜਾਣਾ।
ਅੱਛਾ, ਉਹ ਵਾਲਾ।
ਹਾਂ, ਉਹ ਤੁਸੀਂ ਨਾਲ ਮਾੜਾ ਚੱਲ ਜਿਓ।
ਨਹੀਂ, ਉਹ ਐਂ ਦੀ ਆਜੂ ਇੱਧਰ ਦੀ ਸਹੀ ਆ।
ਉਹ ਨਹੀਂ, ਇੱਧਰ ਦੀ ਨੀ ਰੀਪਰ ਲੈ ਕੇ ਜਾਣਾ, ਉੱਥੇ ਖੋਦੀ ਤੇ ਮਾਰ ਦੇਣਾ ਇਹਨੇ।
ਕਿਹੜੀ ਉਹਦੀ?
ਇੱਧਰ ਦੀ ਨਹੀਂ ਲਿਆਣਾ।
ਉਹ ਉਹਨੂੰ ਕਹ ਰਹਿਣ ਦੇ ਫਿਰ, ਵੇਚ ਲਾਤਾ ਟੱਕਰ। ਰਹਿਣ ਦੇ ਕਿ ਤੂੜੀ ਆ ਗਈ, ਰਹਿਣ ਦੇ ਫਿਰ, ਚੋਕ ਹੀ ਨਾ ਕਰ ਲਵੇ। ਆਹੋ, ਠੀਕ ਆ, ਠੀਕ ਆ, ਰਹਿਣ ਦੇ। ਲਿਆ ਲਿਆ, ਖਿੱਚ ਕੇ ਲਿਆ, ਮਿੰਟੋ ਮਿੰਟ ਜਲਦੀ ਕਰ। ਆ ਜਾ ਆ ਜਾ, ਲਿਆ ਲਿਆ ਇਹਨੂੰ। ਲਓ ਜੀ, ਆਪਾਂ ਚੱਲੀਏ ਲੈ ਕੇ ਟਰਾਲੀਆਂ ਦੋਵੇਂ ਇੱਕੋ ਵਾਰ ਮਗਰੀ ਪਾ ਕੇ ਆਪਾਂ ਛੱਡੇ ਆਉਣੀਆਂ ਦੋਵੇਂ ਟਰਾਲੀਆਂ। ਆਪਾਂ ਦੋਵੇਂ ਟਰਾਲੀਆਂ ਇੱਕੋ ਟਰੈਕਟਰ ਮਗਰ ਪਾ ਕੇ ਛੱਡ ਆਇਆ ਹੋਣੀਆਂ ਮਿੰਟੋ ਮਿੰਟੀ, ਦੋਵਾਂ ਦੀ ਲੋੜ ਹੀ ਨਹੀਂ ਪੈਣੀ। ਰੀਪਰ ਘੱਲ ਦਿੰਦੇ ਆ ਘਰ ਨੂੰ, ਟਰਾਲੀਆਂ ਅੱਗੇ ਪਿੱਛੇ ਪਾ ਕੇ ਤੇ ਦੋਵੇਂ ਲਾਏ ਹੋਣੀਆਂ ਆਪਾਂ। ਔਰ ਕਰਨ ਜਾਂਦਾ ਲੈ ਕੇ, ਭੱਜ ਕੇ ਲਾਇਆ ਹੁੰਦਾ ਵਾ। ਲਾਓ ਲਾਓ।
ਲਓ ਜੀ, ਨਿਬੜ ਗਿਆ ਕੰਮ ਅੱਜ ਦਾ। ਹੁਣ ਟਰਾਲੀਆਂ ਦੂਰ ਜਾਣੀਆਂ, ਖਾਲੀ ਆਉਣੀਆਂ ਨਹੀਂ, ਹਨੇਰਾ ਹੋ ਜਾਣਾ, ਸਵੇਰੇ ਬਣਾਵਾਂਗੇ। ਸਵੇਰੇ ਥੋੜ੍ਹੀਆਂ ਦੋ ਤਿੰਨ ਬਣਾ ਕੇ ਨੇ ਫਿਰ ਆਪਣੇ ਲਾਵਾਂਗੇ ਸਵੇਰੇ। ਫਿਰ ਆਪਣੇ ਕਰਨਾ ਚਾਲੂ।
ਅੱਜ ਭਰਾਵਾ ਸਾਰੇ ਰੀਪਰ ਵਾਲੇ ਦੋਵਾਂ ਦਾ ਫੋਨ ਆਇਆ, ਕਹਿੰਦੇ ਯਾਰ ਟੈਂਪਰੇਚਰ ਬਹੁਤ ਚੜ੍ਹਨ ਲੱਗ ਗਿਆ।
ਗਰਮੀ ਅੱਜ ਬਹੁਤ ਜ਼ਿਆਦੀ।
ਪਰ ਆਪਣਾ ਫੇਰ ਵੀ ਸਹੀ ਰਿਹਾ।
ਆਹ ਗਰਮੀ ਬਹੁਤ ਆ ਨਾ।
ਰਿਹਾ ਕਹਿੰਦਾ।
ਹਾਂ।
ਵੀ ਨਹੀਂ ਹੋਈ ਕਹਿੰਦਾ।
ਗਰਮੀ ਕਰਕੇ ਨਾ, ਗਰਮੀ ਹੋ ਗਈ ਅੱਜ, ਗਰਮੀ ਬਹੁਤ ਜ਼ਿਆਦੀ ਹੋ ਗਈ ਅੱਜ। ਉਹ ਚੜ੍ਹਾ ਕੇ ਮੋੜੂਗਾ। ਉਹ ਏਦਾਂ ਘੁਮਾ ਲਾ ਉਹਨੂੰ, ਕਹਿ ਐਂ ਘੁਮਾ ਲਾ, ਸਗੋਂ ਇੰਨੇ ਪੰਗੇ ਨੇ ਤਾਂ ਵੀ ਨਹੀਂ ਮੁੜਨਾ ਇਹਦਾ। ਇੱਕਦਮ ਇਹਨੇ ਤੇ ਕਟਾਈ ਕਰਦਾ ਹੁਣ। ਕਰਨ ਦੇ, ਕਰਨ ਦੇ, ਓਦਾਂ ਕਰਨ ਦੇ। ਸਹੀ ਹੈ, ਸਹੀ ਹੈ, ਦੂਰ ਲੈ ਜਾ, ਹੋਰ ਲੈ ਜਾ ਉਹਨੂੰ ਪਿੱਛੇ ਫੇਰ। ਪੁੱਠੀ ਨਾ ਕਰ ਲਈ ਇਹਨੂੰ, ਹੈ ਨੂੰ ਲੈ ਕੇ ਬਾਹਰ ਟਰੈਕਟਰ ਹੈ ਨੂੰ ਲੈ ਆ। ਪਰ ਇਹਨੂੰ ਮੋੜੇਗਾ ਹੁਣੇ ਮੋੜ ਲੈ, ਹੁਣ ਮੁੜਨ ਨਹੀਂ ਦਿਆ ਇਹ। ਫੁੱਲ ਕਟਾਈ ਕੱਟ ਕੇ ਫੇਰ ਇਹਨੂੰ ਕਰ ਦਵੇ। ਕ੍ਰੋਸ ਲਾਤਾ ਵਾ।
ਸਾਡੀਆਂ ਪੱਤੀਆਂ 'ਚ ਫੇਰ ਦੋ ਟੁੱਟ ਗਈਆਂ।
ਪੈਪ ਕੱਢ ਲਿਆ। ਹੈਂ?
ਫੇਰ ਟੁੱਟ ਗਈਆਂ।
ਉਹ ਲੋ ਕਿੱਥੇ ਰੱਖਤਾ?
ਘਰੇ।
ਓਏ ਕੀ ਭੈਣ ਦੱਸ।
ਪੱਤੀਆਂ।